ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਪਿਆਜ਼ ਵਾਲਾ ਪਰਾਂਠਾ। ਇਹਦੇ ਵਿੱਚ ਸਾਰੇ ਮਸਾਲੇ ਅਸੀਂ ਲੈ ਲਏ ਸੀ, ਪਿਆਜ਼ਾਂ ਨੂੰ ਧੋ ਕੇ, ਸਾਫ਼ ਕਰਕੇ, ਸੁਕਾ ਕੇ ਅਤੇ ਇਹਦੇ ਵਿੱਚ ਫਾਈਨ ਚੌਪ ਕਰ ਲਿਆ ਸੀ, ਲੰਬੇ ਲੰਬੇ ਕੱਟ ਲਏ ਸੀ। ਇਹਦੇ ਵਿੱਚ ਸਾਰੇ ਮਸਾਲੇ ਜਿਹੜੇ ਅਸੀਂ ਡੇਲੀ ਪਾਉਂਦੇ ਪਰਾਂਠੇ ਦੇ ਵਿੱਚ, ਉਹ ਪਾ ਲਏ ਸੀ। ਇਹ ਲੈ ਲਿਆ ਸੀ ਅਸੀਂ ਇੱਕ ਪੇੜਾ ਆਟਾ, ਜਿਹੜਾ ਸਾਡਾ ਨੋਰਮਲ ਰੂਟੀਨ ਵਾਲਾ, ਕੋਈ ਮੈਦਾ ਨਹੀਂ, ਕੋਈ ਕੁਛ ਨਹੀਂ, ਜੋ ਅਸੀਂ ਬਿਲਕੁਲ ਡੇਲੀ ਰੂਟੀਨ 'ਚ ਖਾਂਦੇ ਉਹੀ ਆਟਾ ਆ। ਅਤੇ ਇਹਦਾ ਬਣਾ ਲਿਆ ਸੀ ਇੱਕ ਖੁੱਲ੍ਹਾ ਜਿਹਾ ਪੇੜਾ। ਪੇੜੇ ਦੇ ਵਿੱਚ ਹੁਣ ਅਸੀਂ ਇਹ ਦੋ ਚਮਚ ਭਰ ਕੇ ਸਟਫਿੰਗ ਪਿਆਜ਼ ਦੀ ਪਾ ਦਾਂਗੇ। ਉਸ ਤੋਂ ਬਾਅਦ ਫਿਰ ਅਸੀਂ ਇੱਦਾਂ ਇੱਕ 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 ਚੁੰਨਟ ਕਰਕੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਰਾਊਂਡ ਸ਼ੇਪ ਵਿੱਚ ਬੰਦ ਕਰ ਲਾਂਗੇ। ਇਹ ਦੇਖੋ, ਫਿਰ ਇਹਨੂੰ ਹੱਥ ਦੇ ਨਾਲ ਸਾਰਾ ਪਿਆਜ਼ ਨੂੰ ਸੈੱਟ ਕਰ ਲਾਂਗੇ। ਇਹ ਦੇਖੋ, ਆਪਣੀਆਂ ਫਿੰਗਰਸ ਦੇ ਨਾਲ, ਸਾਰਾ ਹੱਥ ਦੇ ਨਾਲ ਇਹ ਬੜੇ ਵਧੀਆ ਆਰਾਮ ਨਾਲ ਤਕਰੀਬਨ ਅੱਧੀ ਸਾਡੀ ਪਰੌਂਠੀ ਜਿਹੜੀ ਉਹ ਵਿਲ ਜਾਂਦੀ ਹੈ। ਹੁਣ ਅਸੀਂ ਲਗਾਵਾਂਗੇ ਸੁੱਕਾ ਆਟਾ, ਇਹਨੂੰ ਡਸਟ ਕਰਾਂਗੇ ਅਤੇ ਫਿਰ ਤੁਸੀਂ ਵੇਲਣਾ ਜਿੱਧਰ ਨੂੰ ਮਰਜ਼ੀ ਘੁਮਾਓ, ਤੁਹਾਡੀ ਪਰੌਂਠੀ ਆਰਾਮ ਨਾਲ ਬਣ ਜਾਏਗੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਆ। ਹੁਣ ਇਹਦੇ ਉੱਪਰ ਤੁਸੀਂ ਜੋ ਚਾਹੇ, ਤੁਹਾਡੇ ਕੋਲ ਜੋ ਵੀ ਹੈਗਾ ਤੁਸੀਂ ਲਗਾ ਸਕਦੇ, ਜਿਵੇਂ ਤਿਲ ਵਗੈਰਾ। ਇਹ ਦੇਖੋ ਕਿੰਨਾ ਸੋਹਣਾ, ਕਿੰਨੇ ਆਰਾਮ ਨਾਲ ਵਿਲ ਗਿਆ ਸੀ ਆਟਾ, ਜਿਹੜਾ ਸਾਡਾ ਮਿਕਸ ਆਟਾ ਸੀ। ਅਤੇ ਉਹਦੇ ਵਿੱਚ ਇਹ ਦੇਖੋ, ਹੁਣ ਉੱਪਰ ਲਗਾਤੇ ਸੀ ਤਿਲ। ਤਿਲ ਨੂੰ ਮੈਂ ਹਲਕੇ ਜਿਹੇ ਵੇਲਣੇ ਦੇ ਨਾਲ ਵੇਲ ਲਿਆ ਸੀ ਅਤੇ ਇਹ ਬਣ ਗਿਆ ਜੀ ਸਾਡਾ ਪਿਆਜ਼ ਦਾ ਪਰੌਂਠਾ। ਤਕਰੀਬਨ ਕਹਿ ਦਿੰਦੇ ਨਾ ਕਿ ਸਾਡੀ ਪਿਆਜ਼ ਦੀ ਸਟਫਿੰਗ ਨਿਕਲ ਜਾਂਦੀ, ਇਸ ਢੰਗ ਨਾਲ ਬਣਾਓ। ਆਟਾ ਤੁਹਾਡਾ ਇੰਜ ਦਾ ਹੋਣਾ ਚਾਹੀਦਾ, ਨਾ ਸੋਫਟ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਹਾਰਡ ਹੋਣਾ ਚਾਹੀਦਾ। ਜੇਕਰ ਤਕਰੀਬਨ ਵਿੱਚ ਜੇ ਹੋਣਾ ਚਾਹੀਦਾ, ਜੇਕਰ ਆਟਾ ਤੁਹਾਡਾ ਵਧੀਆ ਹੋਏਗਾ ਤਾਂ ਤੁਸੀਂ ਜੇ ਆਰਾਮ ਦੇ ਨਾਲ ਤੁਹਾਡੀ ਸਟਫਿੰਗ ਜਿਹੜੀ, ਜੇ ਹਾਰਡ ਹੋਏਗਾ ਤਾਂ ਫਿਰ ਉਹਨੇ ਤੁਹਾਡੇ ਕੋ ਤੁਸੀਂ ਜ਼ਿਆਦਾ ਜ਼ੋਰ ਲਗਾਓਗੇ ਵੇਲਣ 'ਤੇ ਅਤੇ ਜਿਹੜੀ ਤੁਹਾਡੀ ਸਟਫਿੰਗ ਬਾਹਰ ਆ ਜਾਏਗੀ। ਜੇਕਰ ਸੋਫਟ ਹੋਏਗਾ ਤਾਂ ਤੁਸੀਂ ਆਰਾਮ ਨਾਲ ਵੇਲੋਗੇ ਅਤੇ ਉਹਨੇ ਆਰਾਮ ਨਾਲ ਵਿਲ ਜਾਣਾ, ਕੋਈ ਜਿਹੜੀ ਸਟਫਿੰਗ ਉਹਨੂੰ ਦਿੱਕਤ ਨਹੀਂ ਹੋਊਗੀ, ਨਾ ਬਾਹਰ ਵੀ ਨਹੀਂ ਨਿਕਲੇਗੀ। ਅਤੇ ਇਹ ਦੇਖ ਲਓ ਤੁਹਾਡੇ ਸਾਹਮਣੇ। ਹੁਣ ਮੈਂ ਇਸ ਤੋਂ ਬਾਅਦ ਇਹਨੂੰ ਲਗਾਤਾ ਸੀ ਕਿ ਉਹ ਇਹ ਆਪਣੇ ਆਪ ਸਿਕੇਗਾ। ਹੁਣ ਮੈਂ ਤੁਹਾਨੂੰ ਤਿਕੋਣਾ ਵੀ ਪਰੌਂਠਾ ਬਣਾ ਕੇ ਦੱਸਾਂਗੀ ਪਿਆਜ਼ ਵਾਲਾ। ਅਤੇ ਇਹ ਲੈ ਲਏ ਸੀ ਕਾਫੀ ਸਾਰੇ ਪਿਆਜ਼ ਅਤੇ ਇਹ ਲੰਬੇ ਰੁੱਖ 'ਤੇ ਪਾਤੇ ਸੀ। ਇਹ ਉੱਪਰ ਤੋਂ ਕਰ ਦਾਂਗੇ ਅੱਧੀ ਸਾਈਡ ਤੋਂ ਅਸੀਂ ਰੋਟੀ ਨੂੰ ਬੰਦ। ਇਹ ਦੇਖੋ, ਇਹਦੀ ਜਿਹੜੀਆਂ ਕੋਰਨਰ ਹੈਗੀਆਂ, ਜਿਹੜੀਆਂ ਓਪਨ ਸਾਈਡ ਹੈਗੀ, ਉਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਨੱਪ ਲੈਣਾ। ਦੂਜੀ ਸਾਈਡ ਤੋਂ ਫਿਰ ਤੋਂ ਅਸੀਂ ਪਿਆਜ਼ ਪਾਵਾਂਗੇ, ਫਿਰ ਉਹਨੂੰ ਵੀ ਇਸੇ ਤਰ੍ਹਾਂ ਅਸੀਂ ਨੱਪ ਕੇ ਥੋੜ੍ਹਾ ਜਿਹਾ ਸੁੱਕਾ ਆਟਾ ਡਸਟ ਕਰਤਾ ਸੀ। ਇਹਨੂੰ ਵੀ ਹੱਥ ਦੇ ਨਾਲ ਇਹ ਤੁਸੀਂ ਆਪਣੀ ਫਿੰਗਰਸ ਦੇ ਨਾਲ ਇਹ ਵਧੀਆ ਸੈੱਟ ਕਰਕੇ ਫਿਰ ਤੁਸੀਂ ਇਹਨੂੰ ਬਿਲਕੁਲ ਸੇਮ ਉਵੇਂ ਹੀ ਤੁਸੀਂ ਵੇਲ ਸਕਦੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਦੀ ਵੀ ਨਹੀਂ। ਹਾਂ, ਪਿਆਜ਼ ਹੈ ਜਿਹੜੇ ਤੁਸੀਂ ਪਿਆਜ਼ ਦੇ ਵਿੱਚ ਨਮਕ ਤੁਸੀਂ ਉਸ ਟਾਈਮ ਹੀ ਪਾਉਣਾ ਜਦੋਂ ਤੁਸੀਂ ਪਰੌਂਠੀ ਬਣਾਉਣ ਲੱਗਦੇ ਹੋ। ਜੇਕਰ ਤੁਸੀਂ ਪਹਿਲੇ ਪਾਓਗੇ, ਪਾ ਕੇ ਰੱਖ ਦੋਗੇ, ਬਾਕੀ ਤਿਆਰੀ ਕਰੋਗੇ, ਇਹ ਤੁਹਾਡੇ ਪਿਆਜ਼ ਨੇ ਜ਼ਿਆਦਾ ਪਾਣੀ ਛੱਡ ਦੇਣਾ, ਫਿਰ ਤੁਹਾਡੇ ਕੋਲ ਇਹ ਪਰੌਂਠੀ ਨਹੀਂ ਬਣੇਗੀ। ਪਿਆਜ਼ ਤੁਸੀਂ ਉਸ ਟਾਈਮ ਪਾਉਣਾ ਜਦੋਂ ਤੁਸੀਂ ਪਰੌਂਠੀ ਬਣਾਉਣ ਲੱਗੇ ਹੋ।
ਫਿਰ ਜਿਹੜਾ ਤੁਹਾਡਾ ਮਤਲਬ ਪਿਆਜ਼ ਆ, ਉਹ ਪਾਣੀ ਨਹੀਂ ਛੱਡੇਗਾ ਅਤੇ ਤੁਹਾਨੂੰ ਪਰੌਂਠੀ ਬਣਾਉਣ 'ਚ ਕੋਈ ਦਿੱਕਤ ਨਹੀਂ ਆਊਗੀ। ਤੁਸੀਂ ਇਸ ਢੰਗ ਦੇ ਨਾਲ ਦੇਖੋ ਕਿੰਨੀ ਸੋਹਣੀ ਪਰੌਂਠੀ ਸਾਡੀ ਬਣ ਗਈ ਹੈ। ਅਤੇ ਤੁਸੀਂ ਇਹਨੂੰ ਜਿਵੇਂ ਦਹੀਂ ਦੇ ਨਾਲ, ਪਿਆ ਚਾਹ ਦੇ ਨਾਲ, ਕਿਸੇ ਨਾਲ ਵੀ ਖਾ ਸਕਦੇ। ਬਹੁਤ ਸੋਹਣੀ ਹੈ ਅਤੇ ਬਹੁਤ ਵਧੀਆ ਕ੍ਰਿਸਪੀ ਹੈ। ਦੇਖੋ, ਬੜੇ ਆਰਾਮ ਨਾਲ ਬਣ ਗਿਆ ਸੀ ਅਤੇ ਐਵੇਂ ਹੀ ਤੁਸੀਂ ਬਣਾ ਸਕਦੇ ਹੋ। ਇਹਦੀ ਕਦੀ ਵੀ ਸਟਫਿੰਗ ਬਾਹਰ, ਬਸ ਇੱਕ ਥੋੜ੍ਹਾ ਜਿਹਾ ਨਮਕ ਪਾਉਣ ਦਾ ਆਈਡੀਆ ਜਿਹੜਾ ਉਹ ਤੁਸੀਂ ਆਪਣਾ ਰੱਖਣਾ ਕਿ ਅਸੀਂ ਉਦੋਂ ਹੀ ਪਿਆਜ਼ ਪਾਵਾਂਗੇ, ਬਾਕੀ ਮਸਾਲੇ ਪਾ ਸਕਦੇ, ਪਿਆਜ਼ ਨਮਕ ਤੁਸੀਂ ਉਦੋਂ ਪਾਉਣਾ ਜਦੋਂ ਬਸ ਤੁਸੀਂ ਪਰੌਂਠੀਆਂ ਵੇਲਣੀਆਂ ਹੀ ਆ, ਪਹਿਲੇ ਨਹੀਂ ਪਾਉਣਾ। ਅਤੇ ਇਹ ਦੇਖੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਊਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਆ ਸਾਡੇ ਪਿਆਜ਼ ਦੇ ਪਰੌਂਠੇ, ਇਹਨਾਂ ਨੂੰ ਹੁਣ ਅਸੀਂ ਗਰਮ ਗਰਮ ਕਰਾਂਗੇ ਸਰਵ। ਅਤੇ ਤੁਸੀਂ ਵੀ ਬਣਾਓ ਅਤੇ ਖਾਓ। Bye bye.